ਬਾਬਾ ਅਮਰ ਸਿੰਘ ਜੀ, ਉਹਦੇ
ਵਿਦੇਸ਼ ਗਏ ਨੇ, ਉਹ ਵੀ ਆਪਦੀ ਮਾਤਾ ਨੂੰ ਵਿਚਾਰਾਂ ਦੀ ਸਾਂਝ।
ਅੱਜ ਸਾਡੇ ਹਲਕਾ ਚਮਕੌਰ ਸਾਹਿਬ ਦੇ ਵਿੱਚ ਜਿੱਥੇ ਬਾਬਾ ਕਰਤਾਰ ਸਿੰਘ ਜੀ ਦਾ ਤਪ ਸਥਾਨ ਹੈ, ਉੱਥੇ ਬਾਬਾ ਅਮਰ ਸਿੰਘ ਜੀ ਦੀ ਬਰਸੀ ਤੇ ਮੈਂ ਵੀ ਪਹੁੰਚਿਆ। ਬਹੁਤ ਸਿੱਖ ਸੰਗਤਾਂ ਇੱਥੇ ਪਹੁੰਚੀਆਂ। ਮੈਂ ਬਾਬਾ ਜੀ ਨੂੰ ਸ਼ਰਧਾਂਜਲੀ ਦਿੰਦਾ ਤੇ ਧੰਨਵਾਦੀ ਹਾਂ ਕਿ ਕਮੇਟੀ ਨੇ, ਬਾਬਾ ਜੀ ਨੇ ਜਿਹੜੇ ਇੱਥੇ ਨਵੇਂ ਸਥਾਪਿਤ ਹੈ, ਉਹਨਾਂ ਨੇ ਉਹਨਾਂ ਦੀ ਬਰਸੀ ਨੂੰ ਮਨਾਇਆ ਤੇ ਇਹੀ ਅਰਦਾਸ ਕਰਦਾ ਕਿ ਉਹਨਾਂ ਦਾ ਸਵਰਗਾਂ 'ਚ ਵਾਸ ਹੋਵੇ। ਧੰਨਵਾਦ।
ਦਾ ਜਨਮ ਸ਼ਹੀਦੀ ਦਿਹਾੜਾ ਮਨਾ ਰਹੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 25 ਜੂਨ 2024 ਨੂੰ ਸੰਤ ਬਾਬਾ ਅਮਰ ਸਿੰਘ ਜੀ ਮਹਾਂਪੁਰਖ ਸੱਚਖੰਡ ਦਾ ਪਿਆਣਾ ਕਰਕੇ ਗਏ ਸਨ। ਇੱਕ ਸਾਲ ਬਾਅਦ ਅੱਜ ਉਹ ਪਹਿਲੀ ਬਰਸੀ ਉਹਨਾਂ ਦੀ ਯਾਦ ਵਿੱਚ ਸੰਗਤਾਂ ਮਨਾ ਰਹੀਆਂ ਹਨ। ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਚਰਨ ਪਾਏ, ਦਰਸ਼ਨ ਪਰਸੇ। ਸਾਰੇ ਮਹਾਂਪੁਰਸ਼ਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸੇਵਾ ਕਰੀਆਂ, ਲੰਗਰਾਂ ਸੇਵਾ ਕਰੀਆਂ, ਮੈਡੀਕਲ ਆਪਣੇ ਕੈਂਪਾਂ 'ਚ, ਖੂਨਦਾਨ ਕੈਂਪਾਂ 'ਚ ਸੇਵਾ ਕਰੀ, ਉਹਨਾਂ ਦੇ ਧੰਨਵਾਦੀ ਹਾਂ। ਇਹ ਜੋ ਮਹਾਨ ਸਥਾਨ ਕਲਗੀਧਰ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ 1702 'ਚ ਇੱਥੇ ਸੂਰਜ ਗ੍ਰਹਿਣ ਦੇ ਮੇਲੇ ਤੋਂ ਇੱਥੇ ਆਏ, ਇੱਥੇ 7 ਦਿਨ ਰਹੇ। ਇਹ ਪ੍ਰਗਟਾਵਾ ਸੂਰਜ ਪ੍ਰਕਾਸ਼ ਵਿੱਚ ਵੀ ਹੈ। ਇਹ ਸੰਤ ਬਾਬਾ ਕਰਤਾਰ ਸਿੰਘ ਜਿਨ੍ਹਾਂ ਨੇ ਹੋਰ 25 ਸਥਾਨ ਦਸਵੇਂ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਵਿਛੋੜਾ ਪ੍ਰਗਟ ਕਰੇ, ਸਾਰੇ ਸਥਾਨ ਉਹਨਾਂ ਨੇ ਪ੍ਰਗਟ ਕਰਕੇ ਬਣਾਏ, ਉਹਨਾਂ ਨੇ ਸਥਾਨ ਪ੍ਰਗਟ ਕਰਕੇ ਬਣਾਇਆ। ਉਹ ਬਾਨੀ ਨੇ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਦੇ, ਉਹਨਾਂ ਨੇ ਵੀ ਸੰਗਤਾਂ ਨੂੰ ਪਿਆਰ ਵੰਡਿਆ, ਗੁਰਬਾਣੀ ਔਰ ਬਾਣੇ ਨਾਲ ਜੋੜਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਭੇਜੇ, ਅੰਮ੍ਰਿਤ ਛਕਾਇਆ, ਸਕੂਲ ਅਕੈਡਮੀਆਂ ਬਣਾਈਆਂ। ਬਹੁਤ ਚੜ੍ਹਦੀ ਕਲਾ ਸੰਗਤਾਂ ਦੇ ਵਿੱਚ ਵਿਚਰ ਕੇ ਉਹਨਾਂ ਨੇ ਨਿਮਰਤਾ ਨਾਲ, ਸਾਦਗੀ ਨਾਲ, ਐਵੇਂ ਬਾਬਾ ਸਰਦੂਲ ਸਿੰਘ ਨੇ ਸਾਦਗੀ ਨਾਲ ਸੇਵਾ ਕਰੀ, ਐਵੇਂ ਬਾਬਾ ਅਮਰ ਸਿੰਘ ਜੀ ਸੇਵਾ ਕਰਕੇ। ਤੋ ਅਸੀਂ ਇਹਨਾਂ ਮਹਾਂਪੁਰਖਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਸਾਰੀ ਸੰਗਤ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਆ ਕੇ, ਮਹਾਂਪੁਰਖਾਂ ਨੇ ਆ ਕੇ ਇੱਥੇ ਸਥਾਨ ਤੇ ਚਰਨ ਪਾਏ ਤੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਿਆ।
ਬਾਬਾ ਜੀ, ਅੱਜ ਕਿੰਨੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਜੀ?
ਅਸੀਂ ਇੱਥੇ ਜਿਹੜੀ ਲੜੀ ਚੱਲਦੀ ਆ ਜੀ, ਇਹ ਤਕਰੀਬਨ 1947 48 ਤੋਂ ਦੱਸਦੇ ਮਹਾਂਪੁਰਸ਼ ਤਾਂ ਬਾਅਦ ਚ ਆਏ ਹਾਂ। ਪਹਿਲਾਂ ਇੱਕ ਅਖੰਡ ਪਾਠ ਸਾਹਿਬ ਚੱਲਦਾ ਸੀ ਇੱਕ।
ਠੀਕ ਹੈ ਜੀ।
ਉਹ ਭੋਗ ਪੈ ਗਿਆ, ਇੱਕ ਹੋਰ ਰੱਖ ਲਿਆ। ਹੁਣ ਦੋ ਅਖੰਡ ਪਾਠ ਸਾਹਿਬ ਦੇ ਭੋਗ ਪਾਉਣੇ ਆ, ਦੋ ਆਰੰਭ ਹੁੰਦੇ ਆ।
ਦੋ ਪੈ ਗਏ, ਦੋ।
ਹਾਂ।
ਕਿਹੜੇ ਕਿਹੜੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ?
ਮਹਾਂਪੁਰਸ਼ ਤਾਂ ਹੁਣ ਸੰਤ ਬਾਬਾ ਪਰਮਜੀਤ ਸਿੰਘ ਜੀ ਆਪਣੇ ਹੰਸਾਲੀ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਜੀ, ਬਾਬਾ ਸੁਖਬੀਰ ਸਿੰਘ ਕੰਦੋਲੇ ਵਾਲੇ, ਬਾਬਾ ਗੁਰਮੇਲ ਸਿੰਘ ਜੀ ਖਾਲਸਾ, ਭਾਈ ਗੁਲਾਬ ਸਿੰਘ, ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦਾ ਜੱਥਾ ਤੇ ਹੋਰ ਕਾਫੀ ਮਹਾਂਪੁਰਖ ਆਏ ਨੇ ਜਿਹੜੇ ਇੰਨੀ ਜਲਦੀ ਹੁਣ ਯਾਦ ਨਹੀਂ ਆਉਂਦੇ।
ਰਾਜਨੀਤੀ ਆਗੂਆਂ ਵੱਲੋਂ ਵੀ ਹਾਜ਼ਰੀ ਭਰੀ ਗਈ।
ਹਾਂ, ਰਾਜਨੀਤੀ ਆਗੂ ਸਾਰੇ ਇੱਥੇ ਆਸ਼ੀਰਵਾਦ ਲੈਣ ਆਉਂਦੇ ਆ। ਅੱਜ ਇਲਾਕੇ ਦਾ ਜਿਹੜਾ ਐਮਐਲਏ ਆ ਚਰਨਜੀਤ ਸਿੰਘ ਚੰਨੀ, ਉਹ ਵੀ ਆਏ, ਉਹਨਾਂ ਨੇ ਖੂਨਦਾਨ ਕੈਂਪ ਦਾ ਉਦਘਾਟਨ ਕਰਾਇਆ ਉਹਨਾਂ ਤੋਂ ਅਸੀਂ। ਇੱਥੇ ਸਿਵਲ ਸਰਜਨ ਸਾਹਿਬ ਵੀ ਆਏ, ਹੋਰ ਵੀ ਰਾਜਨੀਤੀ ਨੀਤਕ ਲੋਕ ਆਉਂਦੇ ਆ, ਨਮਸਕਾਰ ਕਰਦੇ ਆ, ਅਸੀਂ ਆਇਆਂ ਦਾ ਸਤਿਕਾਰ ਕਰਦੇ ਆ, ਲੰਗਰ ਪਾਣੀ ਛਕਾਉਂਦੇ ਆ। ਪਰ ਇਹ ਜਿਹੜਾ ਸਥਾਨ ਆ, ਇਹ ਨਿਰੋਲ ਧਾਰਮਿਕ ਸਥਾਨ ਆ ਜੀ।